ਜਿਹੜੀ ਆ ਤੁਸੀਂ ਦਰਖਤ ਵਾਲੀ ਮੈਂ ਅੱਗੇ ਦੱਸਿਆ ਸੀਗਾ ਨਾ ਵੀ ਦਰਖਤ ਨੂੰ ਜੱਫੀ ਪਾਉਣੀ ਚਾਹੀਦੀ ਆ, ਬਹੁਤ ਦੁੱਖ ਟੁੱਟਦੇ ਆ ਹਨਾ। ਇਹ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਕਰਿਆ। ਉਹਦੇ ਵਿੱਚ ਕਮੈਂਟਾਂ ਵਿੱਚ ਨਾ ਬਹੁਤ ਸਾਰਿਆਂ ਨੇ ਮੈਨੂੰ ਇਹ ਪੁੱਛਿਆ ਸੀ ਵੀ ਇਹ ਦਰਖਤ ਕਿਹੜੀ ਚੀਜ਼ ਦਾ ਮਤਲਬ। ਵੀਰੇ, ਇਹ ਜਾਮਣ ਆ, ਜਾਮਣ। ਇਹ ਜਾਮਣ ਦੇ ਊਂ ਵੀ ਬਹੁਤ ਫਾਇਦੇ ਆ। ਜਿਹੜੇ ਆ ਜਾਮਣ ਦੇ ਪੱਤੇ ਹੁੰਦੇ ਆ ਨਾ, ਆਹ ਕੈੜਾ ਪੱਤਾ ਨਹੀਂ, ਇਹਦਾ ਜਿਹੜਾ ਨਰਮ ਜਿਹਾ ਪੱਤਾ ਹੁੰਦਾ, ਨਰਮ ਪੱਤੇ ਦੀ ਨਾ ਚਟਣੀ ਬਣਾ ਕੇ ਜੇ ਬੰਦਾ ਲਗਾਤਾਰ 20 ਦਿਨ ਖਾ ਲੇ ਨਾ, ਕਿਸੇ ਨੂੰ ਬਵਾਸੀਰ ਆ, ਉਹ ਦੂਰ ਹੋ ਜਾਂਦੀ ਹੈ, ਗਾਰੰਟੀ ਵਾਲੀ ਗੱਲ ਆ। ਇਹਦੇ ਨਰਮ ਨਰਮ ਪੱਤਿਆਂ ਦੀ ਚਟਣੀ। ਬਾਕੀ ਮੇਨ ਗੱਲ ਇਹ ਆ ਵੀਰੇ ਯਾਰ, ਮੈਂ ਆਹ ਜਿਹੜੀ ਮੋਟਰ ਆ ਨਾ, ਇੱਥੇ ਸਾਡੇ ਗਵਾਂਢੀਆਂ ਦੀ ਮੋਟਰ ਆ, ਮੈਂ ਕਈ ਦਿਨਾਂ ਦਾ ਉਰੇ ਵੀਡੀਓ ਬਣਾਉਣ ਵਾਲਾ, ਜਮਾਂ ਹੀ ਔਲੂ ਸੁੱਕਾ। ਦਿਖਾਈਂ ਮਾੜਾ ਜਿਹਾ ਔਲੂ ਯਾਰ ਸੁੱਕਾ। ਉਦਣ ਦਾ ਹੀ ਮੈਂ ਦੇਖਦਾ ਇਹਦੇ ਵਿੱਚ ਪਾਣੀ ਨਹੀਂ ਹੈਗਾ। ਆਪਾਂ ਆਪਣੇ ਵੇਲੇ ਦੀਆਂ ਗੱਲਾਂ ਨੇ, ਜਦ ਆਪਾਂ ਨਾ ਪਿੱਛੇ ਆਪਣੇ ਪਹਿਲੇ ਟਾਈਮਾਂ 'ਚ ਆਪਾਂ ਖੇਤਾਂ 'ਚ ਮੈਦਾਨ ਜਾਂਦੇ ਹੁੰਦੇ ਸੀਗੇ, ਜੇ ਕਿਸੇ ਦਾ ਔਲੂ ਖਾਲੀ ਹੋਣਾ ਨਾ, ਅਗਲੇ ਨੇ 20 ਗਾਲਾਂ ਕੱਢਣੀਆਂ, ਯਾਰ ਪਾਣੀ ਵੀ ਨਹੀਂ ਛੱਡਦਾ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਉੱਥੇ ਹੀ ਮਤਲਬ ਹੱਥ ਹੁੱਥ ਧੋਂਦੇ ਸੀਗੇ। ਪਰ ਹੁਣ ਯਾਰ ਔਲੂ ਖਾਲੀ ਨਹੀਂ ਚਾਹੀਦਾ। ਹੱਸਦੇ ਵੱਸਦੇ ਜਿਵੇਂ ਘਰਾਂ ਦੇ ਵਿੱਚ ਅਗਲਾ ਕਹਿੰਦਾ, ਜਿਹੜੇ ਵਿਹੜੇ 'ਚ ਮਿੱਟੀ ਦੀਆਂ ਪੈੜਾਂ ਹੁੰਦੀਆਂ ਨੇ ਨਾ, ਉਹ ਵਿਹੜੇ 'ਚ ਬਰਕਤਾਂ ਰਹਿੰਦੀਆਂ ਨੇ। ਜਿਹੜੀ ਮੋਟਰ ਦਾ ਆਪਾਂ ਜ਼ਿਮੀਂਦਾਰ ਦੀ ਮੋਟਰ ਆ, ਔਲੂ 'ਚ ਯਾਰ ਚਾਹੇ ਥੋੜਾ ਬਹੁਤਾ ਪਾਣੀ ਰਹਿਣਾ ਚਾਹੀਦਾ। ਕੋਈ ਜਾਨਵਰ ਆ ਪਿਆਸਾ, ਕੋਈ ਪੇੜਾਂ ਤੇ ਰਹਿੰਦੇ ਆ, ਉਹ ਪਾਣੀ ਪੀਂਦੇ ਆ। ਕੋਈ ਕੁੱਤਾ ਬਿੱਲਾ ਭੱਜਿਆ ਦੁਪਹਿਰ, ਹੁਣ ਗਰਮੀ ਦਾ ਸਮਾਂ ਲੰਘ ਕੇ ਗਿਆ, ਉਹ ਵਿਚਾਰੇ ਪਾਣੀ ਪੂਣੀ ਪੀ ਲੈਂਦੇ ਆ। ਯਾਰ ਔਲੂ ਸੁੱਕਾ ਨਾ ਰੱਖਿਆ ਕਰੋ, ਮੈਨੂੰ ਵਧੀਆ ਨਹੀਂ ਲੱਗਿਆ। ਬਾਕੀ ਤੁਸੀਂ ਯਾਰ ਆਪਣੀ ਕਮੈਂਟਾਂ ਵਿੱਚ ਰਾਏ ਦਿਓ ਵੀ ਗੱਲ ਸਹੀ ਹੈ ਕਿ ਨਹੀਂ ਸਹੀ। ਔਲੂ ਦੇ ਵਿੱਚ ਪਾਣੀ, ਜੇ ਔਲੂ ਬੰਨ੍ਹਿਆ ਤਾਂ ਇਹ 'ਚ ਪਾਣੀ ਹੋਣਾ ਚਾਹੀਦਾ ਯਾਰ। ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ।